ਪੈਂਦਾ ਮੁੰਡੇ ਦਾ ਵੀਰਪੁਰੀਆ ਸੁਖਵਾਣਾ ਤੇ ਪੱਟਾਂ ਦੇ ਨਾਲ ਪੱਟ ਵਾਲੇ ਖਹਿੰਦੇ ਦੌਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। ਆਹ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦੋਂ ਇੰਦਰ ਸਿੰਘ ਨਾਮ ਹੈ, ਖੇਡ ਮੈਦਾਨ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਨੇ, ਇੱਕ ਪਾਸੇ ਲੱਖਾ ਕੋਚ ਲੱਗਿਆ ਹੋਇਆ ਹੈ, ਨਾਲ ਅਜੇ ਪਾਲ ਹੈ, ਨਾਲ ਲਵਲੀ ਹੈ। ਆ ਕਹਿੰਦੇ ਆ ਗਿਆ ਪਾਲ ਧਨੂਰ ਵਾਲਾ ਢੂਹੇ ਦੇ ਲਾਗੇ ਤੇ ਬੁੱਲ ਰੋਂਦੇ ਲੈਣ ਅੱਜ ਨਾਂ ਤੇਰਾ ਲੈਣ। ਆਹ ਯਾਦਾਂ ਸੀ ਬੜੀਆਂ ਆਈਆਂ, ਦੇਸੂ ਵਾਲਾ ਸ਼ੇਰ ਮਟੂਆ ਕਾਹਤੋਂ ਪਾ ਗਿਆ ਤੂੰ ਜੱਗ ਤੋਂ ਜੁਦਾਈਆਂ। ਸਵਰਗਵਾਸੀ ਦਰਸ਼ਨ ਮੱਟੂ ਦੀ ਕਬੱਡੀ ਦਾ ਵਾਰਸ ਦੇਸੂ ਯੋਧੇ ਪਿੰਡ ਵਾਲਾ ਗੇਜਾ ਖੇਡ ਮੈਦਾਨ ਵਿੱਚ ਕਬੱਡੀ ਪਾਉਂਦਾ ਹੋਇਆ। ਆਓ ਸਾਹਮਣੇ ਕੱਟਾ ਦੀ ਗੱਲ ਛੋਟੇ ਵੀਰ।
ਲਓ ਸਾਹਮਣੇ ਰੋੜਕੀ ਵਾਲਾ ਬਲਜਿੰਦਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸਾਹਮਣੇ ਚਾਰ ਜਾਫੀ ਤਿਆਰ ਨੇ, ਇੱਕ ਕੰਨੀ ਤੇ ਆ ਗਿਆ ਪਾਲ ਮੇਰੇ ਮਿੱਤਰੋ, ਆ ਧਰੂਰ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਿਹੜੇ ਕੰਨੀ ਤੇ ਲੱਗਿਆ ਹੋਇਆ ਹੈ। ਚਾਰ ਜਾਫੀ ਹੈ, ਬਲਜਿੰਦਰ ਦੀ ਕਬੱਡੀ ਹੈ। ਇਧਰਲੇ ਪਾਸੇ ਆ ਗਿਆ ਆ ਕਰ ਰਿਹਾ ਵੀਰਪੁਰੀਆ ਕਿਹੜੇ ਇਧਰਲੇ ਪਾਸੇ ਆਹ ਸੁਖਮਨ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ ਕਿਹੜੇ ਕਬੱਡੀ ਪਾਉਣ ਦੇ ਲਈ ਜਿਹੜਾ ਕਿਹੜੇ ਵਾਧਾ ਆਇਆ ਕੈਨੇਡਾ ਦੇ ਵਿੱਚ ਖੇਡ ਤੇ ਵੱਡੇ ਹੋਏ ਆ। ਇਧਰਲੇ ਪਾਸੇ ਰੇਡ ਫੇਰ ਨੌਜਵਾਨ ਦੇ ਕਨੇ ਭਰ ਮਾਰੇ ਇਧਰਲੇ ਪਾਸੇ ਇਧਰ ਆ ਗਿਆ ਬਾਲਾ ਕਹਿੰਦੇ ਟੁੱਟ ਕੇ ਲੱਗਿਆ ਮੇਰੇ ਮਿੱਤਰੋ। ਗੱਲ ਕੀ ਹੋਵੇਗੀ, ਸਮਾਂ ਬੀਤਦਾ ਹੋਇਆ ਤਾਂ ਇਹਨੇ ਪੱਕਿਆ ਮੇਲਾ ਮਲਰੀ ਪਿੰਡ ਦਾ। ਉਧਰ ਬੱਲੇ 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 ਆਹ
ਜ਼ੋਰ ਲਾ ਕੇ ਨੰਬਰ ਆਵੇ ਟੀਮ ਮੇਰੇ ਜੋੜ ਦਿੰਦਾ। ਅਗਲੀ ਕਬੱਡੀ ਗੇਜੇ ਨੇ ਮਾਰਤੀ ਹੈ। ਫੱਕਰ ਝੰਡਾ ਦੇ ਅਜਾਲ ਕੀ ਉਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਾ। ਫੱਕਰ ਝੰਡਾ ਦੇ ਅਜਾਲ ਕੀ ਦਾ ਮੈਚ ਹੋਊ ਮੇਰੇ ਮਿੱਤਰੋ। ਝਨੇਰ ਤੇ ਸਪਾਲ ਕਲਾਂ ਇਹ ਵੀ ਟੀਮਾਂ ਗਰਾਊਂਡ ਦੇ ਲਾਗੇ ਰਹਿਣ। ਲਓ ਦੇਸੂ ਯੋਧੇ ਵਾਲਾ ਅੰਗਰੇਜ਼ ਸਿੰਘ ਗੇਜਾ ਖੇਡ ਮੈਦਾਨ ਵਿੱਚ ਕਬੱਡੀ ਭਾਰ ਹੈ। ਦੂਸਰੇ ਪਾਸੇ ਮੁੰਡਾ ਝੰਡੂ ਕੇ ਪਿੰਡ ਵਾਲਾ ਕਰਦਾ ਹੋਇਆ ਕਮਾਲ ਕਰ ਦੇਣਾ। ਫੱਕਰ ਝੰਡੇ ਦੀ ਟੀਮ ਗਰਾਊਂਡ ਦੇ ਵਿੱਚ ਆ ਗਈ ਹੈ। ਟੀ-ਸ਼ਰਟ ਆ ਬਾਹਰ ਲੈ ਵੀ ਕਿੰਦੇ ਰੱਖੀ ਡਿਊਟੀ ਘੰਟਾ ਕੁ ਭਰਾ ਚੱਲਦੇ ਮੈਚ ਵਿੱਚ ਟੀਮਾਂ ਨਾਲ ਗਰਾਊਂਡ ਦੇ ਵਿੱਚ ਆਉਣ ਦੇ। ਆਓ ਸਾਹਮਣੇ ਰੇਡ ਪੈ ਗਈ ਹੈ ਕੁੱਕਾ ਰੋੜਕੀ ਵਾਲਾ ਤੇ ਆ ਗਿਆ ਪਾਲ ਦਾ ਵੀਰ। ਅਗਲੀ ਕਬੱਡੀ ਸੁਖਮਨ ਨੇ ਭਾਰ ਅੱਗ ਪਈ ਕੌਣ ਕਿੰਨੇ ਪਾਣੀ ਵਿੱਚ ਜਾਣਾ ਪਤਾ ਲੱਗ ਗਈ। ਮੀਰਪੁਰ ਕਲਾ ਪੈਂਦਾ ਮੁੰਡੇ ਦਾ ਫੇਰ ਆਇਆ ਕੈਨੇਡਾ ਦੇ ਮੈਦਾਨਾਂ ਵਿੱਚ। ਆਓ ਸਾਹਮਣੇ ਸੁਖਮਨ ਰੇਡ ਪਾ ਰਿਹਾ ਤੇ ਸਾਹਮਣੇ
ਇੱਕ ਭੁੱਚੋ ਮੰਡੀ ਦੇ ਲਾਗੇ ਹੈ, ਇੱਕ ਝਰੀਰ ਦੇ ਲਾਗੇ ਝੰਡੋਕਾ ਪਿੰਡ ਹੈ। ਉਧਰਲੇ ਪਾਸੇ ਆਹ ਚਾਰ ਜਾਫੀ ਤਿਆਰ ਨੇ, ਕਿਹੜਾ ਵਰ ਕੇ ਬੱਲੇ ਬੱਲੇ ਕਰਾਊ ਮੇਰੇ ਮਿੱਤਰੋ। ਇਧਰਲੇ ਪਾਸੇ ਝੰਡੋ ਵਾਲੇ ਚੋਪਰ, ਪਰ ਉਧਰਲੇ ਪਾਸੇ ਖੇਡ ਦੇ ਮੈਦਾਨ ਵਿੱਚ ਨਿਕਲ ਗਿਆ ਇਹ ਗੇਜਾ ਦੇਸੂ ਯੋਧੇ ਦੀ ਧਰਤੀ ਦਾ ਕਾਲੇ ਵਾਲੀ ਮੰਡੀ ਦਾ ਇਲਾਕਾ ਹੈ। ਮਾਰ ਕੇ ਡੱਬ ਵਾਲੀ ਦੀ ਬੁੱਕਲ ਚੋਂ ਚੱਲ ਕੇ ਆਹ ਗੇਜਾ ਪੁੱਜਿਆ ਮੱਲਣੇ ਦੇ ਵਿੱਚ। ਆਹ ਸਾਹਮਣੇ ਇਧਰਲੇ ਪਾਸੇ ਗੇਜਾ ਗੇਜਾ ਆਹ ਗੇਜਾ ਨੇ ਮੁੰਡੇ ਨੇ।
ਲਓ ਸਾਹਮਣੇ ਬਰਜਿੰਦਰ ਸਿੰਘ ਕੁੱਕਾ ਰੋੜਕੀ ਪਿੰਡਾਂ ਮੁੰਡੇ ਦਾ, ਜਿਹੜੇ ਪਿੰਡ ਦੇ ਘੀਰ ਨੇ। ਫੱਕਰ ਝੰਡੇ ਦੀ ਟੀਮ ਨੇ ਬੜੀ ਤਕੜੀ ਕਬੱਡੀ ਖੇਡੀ ਹੈ। ਚਾਰ ਜਾਫੀ ਤਿਆਰ ਨੇ ਮੁੰਡੇ ਕਹਿੰਦੇ ਧਨੌਰ ਪਿੰਡ ਦੇ ਆ। ਸਨ ਕਹਿੰਦੇ ਵੀ ਨੱਬੇ ਦੇ ਦਹਾਕੇ ਵਿੱਚ ਧਨੌਰ ਦੀ ਟੀਮ ਜਿਹੜੀ ਚੋਟੀ ਦੀ ਖੇਡ ਜਿਹੜੀ ਤੇ ਵਿਰਾਜਮਾਨ ਸਾਡੇ ਇਲਾਕੇ ਦਾ ਮਾਣ, ਇਸ ਪਿੰਡ ਦੇ ਕਹਿੰਦੇ ਨੰਬਰਦਾਰ ਸਾਹਿਬ, ਸਾਡੇ ਅੰਕਲ ਜੀ ਨੈਲ ਸਿੰਘ ਜੀ ਨੰਬਰਦਾਰ, ਸਾਡੇ ਕਿਸਾਨੀ ਅੰਦੋਲਨ ਦੇ ਯੋਧੇ ਆ। ਆਓ ਸਾਹਮਣੇ ਬੈਠੇ ਆ। ਫੱਕਰ ਝੰਡਾ ਆ ਗਏ ਜਾਲਕੀ ਵਾਲੇ ਭਰਾ।
ਆ ਗਏ ਆ ਰਾਜਸਥਾਨ ਦੀ ਧਰਤੀ ਹੈ, ਹਨੂਮਾਨਗੜ੍ਹ ਜ਼ਿਲ੍ਹੇ ਦਾ ਪੀਲੀ ਮੰਗਾ ਮੰਡੀ ਦਾ ਇਲਾਕਾ ਯਾਲਕੀ ਪਿੰਡ ਹੈ। ਬੜਾ ਲੰਮਾ ਪੈਂਡਾ ਤੈਅ ਕਰਕੇ ਗੱਭਰੂ ਆਏ ਹੈ। ਆਓ ਸਾਹਮਣੇ ਹਰਜਿੰਦਰ ਝੰਡੂ ਕੇ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ। ਉਧਰ ਚਾਰਾਂ ਵਿੱਚੋਂ ਕੌਣ? ਇਹ ਹੈ ਆਗਿਆ ਪਾਲ, ਆਗਿਆ ਪਾਲ। ਆਓ ਸਾਹਮਣੇ ਗੱਭਰੂ ਇਸ ਸਮੇਂ ਕਰ
ਦੇ ਵਿੱਚ ਇਸ ਵੇਲੇ ਕਬੱਡੀ ਪਾਉਣ ਦੇ ਲਈ ਕਿਹੜੇ ਸ਼ੇਰ ਬਾਗਾ ਆਇਆ ਵੀ ਚੂੜੀ ਚਾੜ ਕੇ ਜਦੋਂ ਵੀ ਨੱਟ ਕੱਸਦਾ ਤੇ ਪੱਕਾ ਜੋੜ ਨਹੀਂ ਉਹ ਟੁੱਟਦਾ, ਰਾਜੇ ਖੇਲੇ ਜਦੋਂ ਥਾਪੀ ਮਾਰ ਉੱਠਦਾ, ਫੇਰ ਜੱਟ ਮੇਲੇ ਲੁੱਟਦਾ। ਆਹ
ਇੱਕੋ ਜੱਫਾ ਲੱਗਿਆ ਜੀ ਇਸ ਮੈਚ ਵਿੱਚ, ਧਨੌਰ ਵਾਲਿਆਂ ਨੇ ਇੱਕ ਜੱਫਾ ਲਾਇਆ, ਇੱਕ ਦੇ ਨਾਲ ਟੀਮ ਜਿਹੜੀ ਧਨੌਰ ਦੀ ਜਿੱਤ ਰਹੀ ਹੈ। ਬੜਾ ਸੋਹਣਾ ਮੁਕਾਬਲਾ ਹੋਇਆ ਧਨੌਰ ਦੀ। ਇਹਦਾ ਭਾਜਾ ਰੇਟਾਂ ਤੇ ਖੁੱਲ ਜਾਣ ਭਾਗ ਲਾਉਣਾ, ਇੱਕ ਇੱਕ ਨੰਬਰ ਨਾਲ ਮੇਰੀ ਜਿੱਤ ਹੋਣੀ। ਆਓ ਸਾਹਮਣੇ ਕਬੱਡੀ ਪੈਂਦੀ ਹੈ, ਚਾਰ ਜਾਂਦੀ ਹੈ। ਆਹ ਮੁੰਡੇ ਦਾ ਬੇੜ ਵਾਲਾ ਪਿੰਡ ਹੈ ਟਿੱਪੀ ਦੇ ਲਾਗੇ ਦੇ ਕਰਕੇ। ਆਓ ਸਾਹਮਣੇ ਨੌਜਵਾਨ ਗੱਭਰੂ ਇਸ ਸਮੇਂ ਸੁਖਮਾਨ ਪਰ ਕੀ ਅੱਪਰ ਖਿਡਾਰੀ ਹੈ, ਰਾਣੀਆਂ ਪਿੰਡ ਹੈ, ਪਰ ਅੱਜ ਕੱਲ੍ਹ ਮੁੰਡਾ ਘੜਸਾਣਾ ਮੰਡੀ ਵਿੱਚ ਰਹਿੰਦਾ ਹੈ। ਇਹ ਹੈ ਕਰਨ ਵਿਰਕ ਘੜਸਾਣੇ ਵਾਲਾ, ਰਾਜਸਥਾਨ ਵਾਲਾ ਗੱਭਰੂ ਕਬੱਡੀ ਪਾਉਂਦੇ ਲਈ ਵਾਧਾ ਹੋਇਆ। ਇਹ ਹੈ ਗੋਲਡੀ ਬੱਕਰ ਝੰਡੇ ਪਿੰਡ ਦਾ। ਰਾਜਸਥਾਨ ਦੀ ਕਬੱਡੀ ਵਿੱਚ ਬਹੁਤ ਵੱਡਾ ਯੋਗਦਾਨ ਹੈ ਭਰਾ ਸਾਡੇ ਦਾ। ਆਓ ਸਾਹਮਣੇ ਕਬੱਡੀ ਅਜੂ ਫੱਕਰ ਝੰਡੇ ਵਾਲਾ ਆ ਬੱਬੀ ਕਰ ਰਹੀ ਸਰੀਆ ਮੁੰਡਾ ਸਿੱਖ ਸਰਦਾਰ ਸੋਰੀ ਅਯਾਲਕੀ ਵਾਲਾ, ਅਯਾਲਕੀ ਵਾਲਾ ਬੱਬੀ ਅਜੂ ਫੱਕਰ ਝੰਡੇ ਦੇ ਦਰਮਿਆਨ ਪਈ ਹੋਈ ਟੱਕਰ, ਲੱਗਿਆ ਜ਼ੋਰ, ਉੜਦੀ ਧੂੜ ਤੇ ਨੰਬਰ ਦੇਖਾਂਗੇ ਵੀ ਰੇਡਰ ਦਾ ਕਰ ਦੇਗਾ ਵਾ।
ਲਾਓ ਸਾਹਮਣੇ ਰੇਪੀ, ਇਹ ਆ ਕਿਹੜੇ ਮੇਰੇ ਵੀਰੋ ਜਾਮਾ ਰਾਜਸਥਾਨ ਦਾ ਇਸ ਵੇਲੇ ਕਿਹੜੇ ਕਬੱਡੀ ਪਾ ਰਿਹਾ ਹੈ। ਇਸੇ ਇਲਾਕੇ ਦੀ ਗੱਲ ਕਰੀਏ ਤੇ ਨਗਲੇ ਦੇ ਕਾਕੇ ਨੂੰ ਦੁਨੀਆ ਯਾਮੇ ਦੇ ਨਾਂ ਨਾਲ ਜਾਣਦੀ ਹੈ, ਪਰ ਇਧਰਲੇ ਪਾਸੇ ਇਹਨੂੰ ਪੁਰਾਣਾ ਪਾਪੀ ਕਹਿੰਦੀ ਹੈ। ਫੱਕਰ ਝੰਡੇ ਵਾਲਾ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਪਾਉਣ ਦੇ ਲਈ ਕਿਹੜੇ ਤਿਆਰ ਹੈ। ਗੱਲ ਮਾਨਸੇ ਦੀ ਹੁੰਦੀ ਹੈ, ਪੀਰ ਬਾਬਾ ਬਰਾਏ ਸ਼ਾਰੀ ਕਿਹੜੇ ਧਰਤੀ ਹੈ ਵੀ ਅੱਲਾਹੂ ਦਾ ਬਣ ਜਾਵੇ। ਆਹ ਕੁੱਲੀ ਨਹੀਂ ਫਕੀਰ ਦੇ ਵਿੱਚੋਂ। ਲਓ ਸਾਹਮਣੇ ਮੁੰਡਾ ਫੱਕਰ ਝੰਡੇ ਦਾ।
ਕਰਦੇ ਚੈੱਕ ਕਰ ਲੈਣ, ਕੁੱਲਕ ਤੇ ਜਗਮਾਨ ਵਾਲੀ ਦਾ ਮੈਚ ਹੋਊਗਾ। ਲਓ ਸਾਹਮਣੇ ਨੌਜਵਾਨ ਕਰਨ ਵਿਰਕ ਘੜਸਾਣੇ ਵਾਲਾ ਖੇਡ ਮੈਦਾਨ ਵਿੱਚ ਕਬੱਡੀ ਪਾ ਰਿਹਾ ਹੈ। ਆ ਰਿਹਾ ਜਾਫੀ ਚਾਰ ਨੇ ਇਹ ਚੌਂ ਜਣਿਆਂ ਨੂੰ ਫੜ ਕੇ ਚੈਨ ਬਣਾਉਣੀ ਪੈਂਦੀ, ਤਾਂ ਕਿ ਪੁੱਠੀ ਵੱਲ ਪਚਵੰਜਾ ਪਾਉਣਾ ਪੈਂਦਾ। ਕਬੱਡੀ ਖੇਡਦੇ ਕੀ ਮੰਤਰ, ਇਹਦੇ ਵਿੱਚ ਹਿੱਕ ਦਾ ਜ਼ੋਰ ਲਾਉਣਾ ਪੈਂਦਾ। ਇਹ
ਯਾਮਾ ਕਹਿੰਦੀ ਹੈ ਇਹਦੀ ਕਿੱਕ ਤੇ ਸਟਾਂਡ ਮੇਰਾ ਯਾਮਾ ਨਹੀਂ, ਹੋਰ ਦੱਸ ਕੀ ਭਾਲਦੀ, ਪਾਲੀ ਵੀਰ ਭਰਾ ਰੱਖਦਾ ਪਜਾਮਾ ਨਹੀਂ, ਹੋਰ ਦੱਸ ਕੀ ਭਾਲਦੀ ਏ ਯਾਮਾ ਇਹ। ਪਰ ਲੀਲਾ ਕੋਚ ਇਹਨੂੰ ਐਨ ਮੇਰੇ ਮਿੱਤਰੋ ਅਜੂ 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 ਇਧਰਲੇ ਪਾਸੇ ਰੇਡ ਪਾ ਰਿਹਾ, ਉਧਰਲੇ ਪਾਸੇ ਮੁੰਡਾ ਯਾਰ ਕੀ ਪਿੰਡ ਵਾਲਾ ਜੱਫਾ ਲਾ ਪਾਏਗਾ ਜਾਂ ਨਹੀਂ, ਇਹ ਤੇ ਸਮਾਂ ਦੱਸੋ, ਕਰੇ ਸੱਜੇ ਕਰੇ ਖੱਬੇ, ਆਹ ਲੱਗਦਾ ਯੋਰ
ਡੋਗਰ ਭਿੱਖੀ ਜੀ ਇੱਕ ਵਾਰੀ ਗਰਾਊਂਡ ਵਿੱਚ ਆ ਕੇ ਮੇਰੇ ਨਾਲ ਜ਼ਰੂਰ ਸੰਪਰਕ ਕਰ ਲੈਣ। ਡੋਗਰ ਭਿੱਖੀ ਨੂੰ ਮੈਂ ਬੇਨਤੀ ਕਰਾਂ ਜਾਂ ਜਗਦੀਪ ਮਲੜੀ, ਦੋਨਾਂ ਭਰਾਵਾਂ 'ਚ ਕੋਈ ਵੀਰ ਇੱਕ ਵਾਰੀ ਗਰਾਊਂਡ ਵਿੱਚ ਆ ਕੇ ਸੰਪਰਕ ਕਰ ਲਵੇ। ਆਓ ਸਾਹਮਣੇ ਰੇਡ ਪੈ ਗਈ ਮੇਰੇ ਮਿੱਤਰੋ, ਆਹ ਮੁੰਡਾ ਕਹਿੰਦੇ ਕਰਨ ਤਕੜਾ ਨੰਬਰ ਇਸਪਾਲ ਕਲਾਂ ਤੇ ਝਨੀਰ ਬਾਈ ਟੀ-ਸ਼ਰਟਾਂ ਗਰਾਊਂਡ ਤੋਂ ਬਾਹਰ ਲਾ ਦਿਓ। ਆਓ ਸਾਹਮਣੇ ਕਬੱਡੀ ਪੈਂਦੀ ਹੈ ਕਿ ਮੁਰਕੋ ਮੁਰਕੀ ਹੋ ਗਿਆ, ਦੇਖੋ ਜ਼ੋਰ ਚੋਬਰਾਂ ਦਾ, ਗੰਡਾ ਵੀ ਨਹੀਂ ਚੁੰਮਦਾ ਜਿਸਮ ਕਠੋਰ ਚੋਬਰਾਂ ਦਾ। ਜੜ
ਵਾਧਾ ਹੋਇਆ ਇੱਕ ਗਲੀ ਤੇ ਕਿਹੜੇ ਫਕਰ ਝੰਡੇ ਦਾ ਆਹ ਪੁਰਾਣਾ ਬਾਬੀ ਹੈ, ਇੱਕ ਗਲੀ ਦੇ ਪਿੱਛੋਂ ਆਹ ਲੱਗਿਆ ਮੇਰੇ ਮਿੱਤਰੋ ਪਰ ਹਮੇਵ ਆਹ ਫਕਰ ਝੰਡੇ ਵਾਲਾ।
ਤੇ ਹਲੋ, ਜਿਹਨੇ ਰੇਡ ਨਹੀਂ ਪਾਉਣੀ ਹੈ, ਜੱਫਾ ਨਹੀਂ ਲਾਉਣਾ, ਜੇ ਪਲੇਅਰ ਬਹਿੰਦਾ ਨਹੀਂ ਬਈ ਉਹਦੀ ਟੀਮ ਨੇ ਇੱਕ ਪੁਆਇੰਟ ਕੱਟਾਂਗੇ।
ਬਸ ਥੋੜਾ ਜਿਹਾ ਇੱਧਰ ਬੱਲੇ ਬੱਲੇ ਕਰਾ ਰਿਹਾ ਹੈ।
ਜਿਹਨੇ ਰੇਡ ਨਹੀਂ ਪਾਉਣੀ ਹੈ, ਜੱਫਾ ਨਹੀਂ ਲਾਉਣਾ, ਜੇ ਉਹ ਬਹਿੰਦਾ ਨਹੀਂ ਤੇ ਉਹ ਟੀਮ ਨੇ ਇੱਕ ਨੰਬਰ ਕੱਟ ਕੇ ਦੂਸਰੇ ਪਾਸੇ ਐਡਜਸਟ ਕਰ ਦਿਆਂਗੇ। ਟੀਮਾਂ ਧਿਆਨ ਦੇਣ। ਲਓ ਸਾਹਮਣੇ ਅਯਾਲਕੀ ਵਾਲਾ ਬੱਬੀ ਤੇ ਫਕਰ ਝੰਡੇ ਵਾਲਾ ਗੱਭਰੂ ਕਰਦਾ ਕਮਾਲ ਹੋਇਆ। ਚਾਰ ਜਾਫੀ ਥਾਪੀਆਂ ਮਾਰਦੇ ਆ ਪੱਟਾਂ ਦੇ। ਫਕਰ ਝੰਡਾ ਪਿੰਡ ਹੈ, ਪੀਰ ਬਲੈਤ ਸ਼ਾਹ ਜੀ ਦੀ ਧਰਤੀ ਹੈ। ਹੁਣ ਦੇਖਾਂਗੇ ਵੀ ਚਾਰਾਂ ਵਿੱਚੋਂ ਕੌਣ ਕਿਹੜਾ ਗੱਭਰੂ ਜੱਫਾ ਲਾ ਕੇ ਬੱਲੇ ਬੱਲੇ ਕਰਾਊ ਮੇਰੇ ਮਿੱਤਰੋ। ਆਹ ਪੈਂਦੀ ਹੋਈ ਰੇਡ, ਟੱਚ ਡਬਲ ਤੇ ਨੰਬਰ। ਸਾਹਮਣੇ ਰਾਜਸਥਾਨ ਦੀ ਧਰਤੀ ਦੇ ਜਾਫੀ ਚਾਰ, ਬੱਬੀ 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 ਤੇ ਅਜੂ ਦੇ ਦਰਮਿਆਨ ਕੋਈ ਹੋਈ ਟੱਕਰ, ਲੱਗਦਾ ਜ਼ੋਰ ਨੰਬਰ
ਆ ਗਿਆ ਖੇਡ ਦੇ ਮੈਦਾਨ ਦੇ ਵਿੱਚ ਸਾਹਮਣੇ ਫੱਕਰ ਝੰਡੇ ਨੇ। ਆਹ ਕਰੇ ਚਾਰ ਜਾਫੀ ਤਿਆਰ ਨੇ, ਇੱਕ ਕੰਨੀ ਤੇ ਦੁਨੀਆ ਆਹ ਪਿੱਛੂ ਕਹਿੰਦੀ ਹੈ, ਇੱਕ ਕੰਨੀ ਤੇ ਹਰਦੇਵ ਫੱਕਰ ਝੰਡੇ ਦਾ, ਪਰ ਇਹ ਪਿੱਛੂ ਹੈ, ਇਹ ਪਿੱਛੂ ਹੈ। ਦੂਸਰੇ ਪਾਸੇ ਬਿਰਕਾ, ਆਹ ਬਾਈ ਦੀਆਂ ਧੋਲਾ, ਬਾਈ ਦੇ ਪੱਕੇ ਮੇਲਾ ਮਲੜੀ ਪਿੰਡ ਦਾ ਹੰਗਾਰੇ ਲਾ ਕੇ ਆਹ ਮੁਕਾਬਲਾ ਸੱਤ ਸਿਰੇ ਵਿੱਚੋਂ ਐਨ ਕਹਿੰਦੇ ਆਇਆ ਮੇਰੇ ਵੀਰਿਓ। ਵੱਡਾ ਮੈਚ, ਰੇਡ ਪੈਂਦੀ ਕਿਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਅੱਜੂ ਰੇਡ ਪਾਉਣ ਦੇ ਲਈ ਵਾਧਾ ਹੋਇਆ, ਨੀਲਾ ਕੋਚ ਇਹਨੂੰ ਬਾਗੀ ਕਹਿੰਦਾ। ਪਰ ਇਧਰਲੇ ਪਾਸੇ ਉਹ ਬੱਲੇ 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 ਬੱਲੇ।
ਯਾਮਾ ਫੇਰ ਖੇਡ ਮੈਦਾਨ ਵਿੱਚ ਵਾਧਾ ਹੋਇਆ। ਅਗਲੇ ਮੈਚ ਦੀਆਂ ਟੀਮਾਂ ਸਾਈਡ ਦੇ ਹੋਇਓ ਭਰਾ ਬਣ ਕੇ ਥੋੜਾ ਤੁਰ ਫਿਰ ਕੇ। ਲਓ ਜਾਮੇ ਨੇ ਕਬੱਡੀ ਭਰਦੀ ਹੈ, ਚਾਰ ਜਾਫੀ ਤਿਆਰ ਨੇ। ਫੱਕਰ ਝੰਡੇ ਦਾ ਹਰਦੇਵ ਹੈ, ਨਾਲ ਕਹਿੰਦੇ ਲੀਲਾ ਕੋਚ ਹੈ, ਨਾਲ ਆਹ ਮੁੰਡੇ ਨੂੰ ਬਿੱਛੂ ਕਹਿੰਦੀ ਹੈ ਦੁਨੀਆ। ਲਓ
ਹਾਂ ਪਿਆਰ ਮੇਰੇ ਮਿੱਤਰੋ, ਕਿਹੜਾ ਵਰ ਕੇ ਬੱਲੇ ਬੱਲੇ ਕਰਾਵੇਗਾ। ਟੀਮ ਕਿਰੇ ਛਪਾਰਾ ਦੀ ਆ ਪਰ ਪਹਿਲ
ਗਰਾਊਂਡ ਦੇ ਵਿੱਚ ਆ ਜਾਵੇ। ਲਓ ਸਾਹਮਣੇ ਕਬੱਡੀ ਪਾਉਂਦੇ ਨੇ ਗੱਭਰੂ ਤਿਆਰ ਹੈ। ਅਸਪਾਨ ਕਲਾਂ ਪਿੰਡ ਹੈ, ਜਿਹਨੇ ਬਰਨਾਲੇ ਦੀ ਧਰਤੀ ਹੈ ਕਿ ਮੋਟਰ ਮਿੱਤਰਾਂ ਦੀ। ਚੱਲ ਬਰਨਾਲੇ ਚੱਲੀਏ, ਪਹਾੜਾ ਨਹੀਂ ਲੱਗਣਾ, ਤੂੰ ਬੈਠਣ ਦੀ ਕਰ ਬੱਲੀਏ। ਆਓ ਸਾਹਮਣੇ ਝਨੀਰ ਵਾਲਾ ਗੱਭਰੂ ਕਰਦਾ ਹੋਇਆ ਟਰਾਈ ਤੇ ਨੰਬਰ ਰੇਡਰ ਦਾ। ਕਬੱਡੀ ਪਾਉਂਦੇ ਨੇ, ਮੈਂ ਵੀ ਸੋਹਣੇ ਵੀਰ ਕਰਦੇ ਜੇਕਰ ਫਿਰ।
ਲਓ ਸ਼ਮਸ਼ੇਰ ਇਧਰਲੇ ਪਾਸੇ ਖੇਡ ਮੈਦਾਨ ਵਿੱਚ ਕਹਿੰਦੇ ਕਬੱਡੀ ਪਾ ਰਿਹਾ ਹੈ। ਲਓ ਕਿਹੜੇ ਉਧਰਲੇ ਪਾਸੇ ਅਸ਼ਪਾਰ ਕਲਾਂ ਪਿੰਡ ਹੈ, ਵੱਡਾ ਕਬੱਡੀ ਕੱਪ ਹੋਇਆ। ਭਾਨੇ ਸਿੱਧੂ ਨੇ ਉਨਾਹਠ ਗਿਆਰਾਂ ਟਰੈਕਟਰ ਲੈ ਕੇ ਵੱਡੇ ਵਾਸਤੇ ਹੈ। ਸਭ ਤੋਂ ਛੋਟਾ ਜਿਹੜਾ ਰਿਹਾ, ਪਰ ਹੁਣ ਮਲੇਰਕੋਟਲਾ ਸਭ ਤੋਂ ਛੋਟਾ ਜਿਹੜਾ ਮੱਲ ਵੱਡੇ ਵੱਡੇ ਕਰਦਾ ਪਰੰਗ ਦੇ ਲਈ ਮੁੰਡਾ ਫੇਰ ਖੇਡ ਮੈਦਾਨ ਵਿੱਚ ਕਹਿੰਦੇ ਤਿਆਰ ਹੈ। ਸਾਹਮਣੇ ਚਾਰ ਜਾਫੀ ਨੇ, ਝਰੀਰ ਪਿੰਡਾਂ ਮੁੰਡਿਆਂ ਦਾ। ਕਰੇ ਗੋਲਡੀ ਦੀ ਗੱਲ ਚੱਲੀ ਹੈ, ਕਰੇ ਫਿੱਟੂ ਵਰਗੇ ਤਕੜਾ ਖੇਡੇ ਆ ਅੱਜ ਕੱਲ ਕੁਲਦੀਪ ਝਰੀਰ ਦਾ। ਅਗਲੀ ਰੇਡ ਤੇ ਬੋਲ ਵੱਡੇ ਬਾਈ ਦੇ।
ਲਓ ਕੁਲਦੀਪ ਨੌਜਵਾਨ ਸਦੂਲੇ ਵਾਲੇ ਪਿੰਡ ਦਾ ਖੇਡ ਮੈਦਾਨ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਅਗਲੇ ਮੈਚ ਲਈ ਉਲਕ ਦੇ ਜਗਮਾਨ ਵਾਲੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਆਓ ਸਾਹਮਣੇ ਕਬੱਡੀ ਪਾਉਂਦੇ ਨੌਜਵਾਨ ਗੱਭਰੂ ਅਸਪਾਲ ਕਲਾਂ ਪਿੰਡ ਵਾਲਾ। ਰੇਡ ਖਰੀ ਕਬੱਡੀ ਵਿੱਚ ਤਾਂ ਪੈਂਦੀ ਹੋਵੇ ਪਿੰਡ ਵਿੱਚ ਫੁਰਤੀ ਜੇ ਬਾਜ ਵਰਗੀ, ਇੱਕ ਹੱਥਾਂ ਦੀ ਪਕੜ ਮਜ਼ਬੂਤ ਹੋਵੇ, ਆਹ ਜਵਾਨੀ ਉੱਡਣੇ ਪਰਿੰਦਿਆਂ ਨੂੰ ਘੇਰ ਫੜਦੀ। ਲਓ ਸਾਹਮਣੇ ਅਮਰ ਪਿੰਡ ਦਾ ਫੇਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰ ਤਿਆਰ ਨੇ, ਉਹ ਪੱਟਾਂ ਤੇ ਥਾਪੀਆਂ ਵੱਜਦੀਆਂ। ਹੁਣ ਚਾਰਾਂ ਵਿੱਚੋਂ ਕੌਣ ਗੱਭਰੂ ਕੋਸ਼ਿਸ਼ ਕਰਦਾ ਪਰ ਨੰਬਰ ਰੇਡਰ ਦਾ।
ਰੇਡ ਦਾ ਆਹ ਸਾਹਮਣੇ ਗੋਬਿੰਦ ਖਾਰੇ ਵਾਲਾ ਰੇਡ ਪਾ ਰਿਹਾ। ਉਧਰ ਚਾਰ ਜਾਫੀ ਤਿਆਰ ਨੇ। ਅਗਲੇ ਮੈਚ ਲਈ ਜਗਮਾਲ ਵਾਲੀ ਤੇ ਉਲਕ ਭਾਈ ਬਖਤੌਰ ਤੇ ਹੁਸਨਰ ਟੀਮਾਂ ਗਰਾਊਂਡ ਤੋਂ ਬਾਹਰ ਰਹਿਣ ਭਰਾ ਬਣ ਕੇ। ਉੱਭਿਆਂ ਵਾਲਾ ਅਮਰਤ ਧਰਦਾ ਧੌਣ ਤੇ ਹੱਥ ਕਰਾਉਂਦਾ ਬੱਲੇ ਬੱਲੇ ਲੱਗਦਾ ਯੋਰ। ਇੱਕ ਪਾਸੇ ਗੋਬਿੰਦ ਖਾਰੇ ਵਾਲਾ ਤੇ ਦੂਸਰੇ ਪਾਸੇ ਅਮਰਤ ਉੱਭਿਆਂ ਵਾਲਾ, ਹੰਦਿਆਂ ਦੇ ਲਾਗੇ ਲੱਗਦਾ ਜ਼ੋਰ। ਉਹ ਮੁੰਡਾ ਲੈ ਗਿਆ ਖਿੱਚ ਕੇ, ਹੁੰਦੀ ਕਮਾਲ। ਇਹ ਬੱਲੇ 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 ਬੱਲੇ, ਸਵਾਲ ਖੇਡ ਕਬੱਡੀ ਦਾ, ਸਵਾਲ ਖੇਡ ਕਬੱਡੀ ਦਾ।
ਖੇਡ ਦੇ ਮੈਦਾਨ ਦੇ ਵਿੱਚ ਆਹ ਝਰੀਰ ਪਿੰਡਾ ਸਰਾਰੀ ਦਾ ਖੇਡ ਮੈਦਾਨ ਦੇ ਵਿੱਚ ਕਿਹੜੇ ਰੇਡ ਪਾਉਣ ਦੇ ਲਈ ਮੈਨੂੰ ਲੱਗਦਾ ਮੰਗਾ ਝਰੀਰ ਵਾਲਾ। ਆਹ ਕਿਹੜੇ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਰੇਡ ਪਾ ਰਿਹਾ, ਗੋਲਡੀ ਕਿਹੜੇ ਬਰਾਸੀ ਕਰ ਗਿਆ ਕਬੱਡੀ ਦੇ ਵਿੱਚ, ਪਰ ਸਾਹਮਣੇ ਕਹਿੰਦੇ ਮੰਗਾ ਕਰਦਾ ਆਇਆ। ਅਗਲੀ ਰੇਡ ਕਹਿੰਦੇ ਛਪਾਰਾਂ ਵਾਲੇ ਦੀ ਜਿਹੜੀ ਕਹਿੰਦੇ ਭੈਰੀ ਹੈ। ਅਮਰ ਤੋਂ ਭਿਆਲਾ ਦੋ ਨੰਬਰ ਤੇ ਲੱਗਿਆ, ਪਰ ਸਾਹਮਣੇ ਮੁੰਡਾ ਉਧਰਲੇ ਪਾਸੇ ਸੱਜੀ ਕਨੀ ਤੋਂ ਟੁੱਟ ਕੇ ਲੱਗਿਆ। ਇਧਰ ਬੱਲੇ ਬੱਲੇ ਹੁੰਦੀ ਆ ਖੇਡ ਦੇ ਮੈਦਾਨ ਦੇ ਵਿੱਚ। ਸਰਦੂਲੇ ਵਾਲੀ ਆ ਰੇਡ ਪਾਉਣ ਦੇ ਲਈ ਕਹਿੰਦੇ ਫੇਰ ਤਿਆਰ ਹੈ। ਬੂਰੇ ਵਰਗਿਆਂ ਦਾ ਪਿੰਡ ਹੈ, ਗੋਗੀ ਪ੍ਰਧਾਨ ਵਰਗਿਆਂ ਦੀ ਗੱਲ ਚੱਲਦੀ ਹੈ, ਕਰੇ ਬੁਲੀ ਵਰਗਿਆਂ ਦੇ ਚਰਚੇ, ਕਰੇ ਬੀਕੇ ਬਾਂਸਲੋਰਾਂ ਦੀ ਗੱਲ, ਕਰੇ ਕਾਲੇ ਬਾਂਸਲੋਰਾਂ ਦੇ ਚਰਚੇ। ਲੱਤਾਂ ਖਿੱਚ ਰਹੇ ਆ ਕਰੋ ਮਿੱਠੂ ਤੋਤੇ ਬਾਗਾਂ ਦੀ ਮੰਡੀ ਵਿੱਚ ਵਿਕ ਰਹੇ ਆ। ਸ਼ੇਰਾਂ ਵੱਲ ਨੂੰ ਅੱਖਾਂ ਕੱਢੇ, ਬੱਗ ਕਤੀਰਾਂ ਦਾ ਗਜਾਂ ਨਾਲ ਨਹੀਂ ਮਿਣਿਆ ਜਾਂਦਾ, ਉਹ ਕੱਟ ਵੇ ਲੀਰਾਂ ਦਾ ਆਹ ਪੱਥਰ ਤਿੱਖਾ ਕਰਦੇ ਨੇ ਤੇਰਾ ਕਲੇਰੀ ਵਿਸੇ।
ਚੰਦਰਿਆ ਬੋਲਣ ਲਾਤਾ ਲੋਕਾਂ ਨੂੰ, ਨੌ ਪਿੰਡ ਦਾ ਕਹਿੰਦੇ ਪਾਰਸ ਲਿਖਦਾ। ਆਓ ਸਾਹਮਣੇ ਕਬੱਡੀ ਪੈ ਗਈ ਹੈ, ਚਾਰ ਜਾਫੀ ਤਿਆਰ ਨੇ। ਆਹ ਮੁੰਡੇ ਕਹਿੰਦੇ ਇਸ ਵੇਲੇ ਬੜੀ ਦੂਰੋਂ ਚੱਲ ਕੇ ਆਏ ਆ, ਅਸਪਾਲ ਕਲਾਂ ਪਿੰਡ ਹੈ। ਆਹ ਪਹੀ ਮਾਲਵਾ ਕਲੱਬ, ਸੌਰੀ, ਕੱਲੀ ਝੁਨੀਰ ਜਿੱਤ ਗਈ ਜੀ। ਉਹ ਮੁੰਡੇ ਸੜਕ ਵਾਲੇ ਪਾਸੇ। ਉਹ ਪਹਿਲੀ ਕਬੱਡੀ ਕੁਲਵੀਰ ਦੀ। ਇਹ ਹੈ ਨੌਜਵਾਨ ਇਸ ਸਮੇਂ ਪ੍ਰਦੀਪ, ਪ੍ਰਦੀਪ ਉਹ ਜਾਨਕੀ ਪਿੰਡ ਵਾਲਾ ਪਹਿਲੀ ਕਬੱਡੀ ਤੇ ਪ੍ਰਦੀਪ ਸੋਢਾ ਕਰਾਉਂਦਾ ਬੱਲੇ ਬੱਲੇ। ਇਹ ਹੁੰਦੀ ਹੋਈ ਬੱਲੇ ਬੱਲੇ। ਜਾਵਾਂ ਸਦਕੇ ਮੈਂ ਧਰਤ ਹਰਿਆਣੇ ਦੀ ਦੇ ਪੈਦਾ ਕੀਤੇ ਜੀ ਨੇ ਪਹਿਲਵਾਨ ਵਾਲੇ। ਆਹ ਮੁੰਡਾ ਕਰਨ ਵਿਰਕਣ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰਲੇ ਪਾਸੇ ਜਾਫੀ ਚਾਰ ਨੇ ਮੇਰੇ ਵੀਰੋ।
ਉਧਰਲੇ ਪਾਸੇ ਕਰੇ ਸੇਵਕ ਦੀ ਕਬੱਡੀ ਪੈ ਰਹੀ ਹੈ, ਕੰਚਨ ਕਟਾਰੀਆ ਦੀ, ਉਹ ਵੀ ਵਿਸ਼ੇਸ਼ ਤੌਰ ਤੇ ਸਟੇਜ ਉੱਪਰ ਕਿਤੇ ਪੁੱਜ ਗਿਆ। ਸਾਡੀ ਪ੍ਰਬੰਧਕ ਕਮੇਟੀ ਫੁੱਲਾਂ ਦੇ ਗੁਲਦਸਤੇ ਦੇ ਕੇ ਜਿਹੜਾ ਕਿਤੇ ਵੱਡੇ ਮਾਣ ਬਖਸ਼ ਰਹੇ ਹੈ, ਬਹੁਤ ਵੱਡਾ ਧੰਨਵਾਦ ਕੰਚਨ ਕਟਾਰੀਆ ਦੀ, ਮਾਡਲ ਡਾਕਟਰ ਵੀਰੇ, ਬਹੁਤ ਵੱਡਾ ਧੰਨਵਾਦ ਉਹਨਾਂ ਦੇ ਸਮੁੱਚੀ ਟੀਮ ਜਿਹੜੀ ਕਿਤੇ ਪੁੱਜੀ ਹੈ।
ਟੱਕਰ ਟੱਕਰ ਸੁਖਾਨ ਢਿੱਲੋਂ ਬੋਲਿਆ, ਮੈਨੂੰ ਲੱਗਦਾ ਸਾਡਾ ਨੇ ਸਾਰਾ ਮਹਿਕਮਾ ਹੀ ਬੋਲਾ ਹੋ ਗਿਆ। ਇਹ ਬਾਈ ਕੋਈ ਪੁਆਇੰਟ ਦਾ ਡਿਸਪਿਊਟ ਹੋ ਗਿਆ ਤਾਂ ਪੌਣਾ ਘੰਟਾ ਖਰਾਬ ਹੋਊਗਾ, ਨਾਲੇ ਕਮੇਟੀ ਵਾਲੇ ਤੰਗ ਹੋਣਗੇ। ਤੇ ਹੁਣ ਮੈਂ ਬੋਲਦਾ ਤੂੰ ਭਰਾ ਆਪਾਂ ਤੇ ਬੋਲਣਾ ਨਹੀਂ। ਆਹ ਸਾਹਮਣੇ ਰੇਡ ਪੈ ਗਈ ਹੈ, ਚਾਰ ਨੇ। ਆਹ ਜੰਜੂਆ, ਜੰਜੂਆ,
ਆਹ ਜੰਜੂਆ ਅੱਜ ਨੇ ਜੋੜ ਦਿੱਤਾ ਹੈ ਖੇਡ ਦੇ ਮੈਦਾਨ ਦੇ ਵਿੱਚ। ਉਧਰਲੇ ਪਾਸੇ ਇੱਕ ਕਨੀ ਤੇ ਉਹ ਵੇਖ ਟੱਚ ਕਰਕੇ ਮੁੰਡੇ ਦੇ ਸਰੀਰ 'ਚ ਐਨ ਕਿੰਨਾ ਕੁ ਕਰੰਟ ਹੈ। ਲਓ ਸਾਹਮਣੇ ਇੱਕ ਪਾਸੇ ਮੁੰਡੇ ਰਾਜਸਥਾਨ ਦੇ ਆ, ਆਹ ਕਿਹੜੇ ਪੱਬੀ ਹੈ ਸਿੰਘ ਸਰਦਾਰ ਗੱਭਰੂ, ਟੱਕਰ ਵੱਡੀ ਮੇਰੇ ਮਿੱਤਰੋ ਹਰਿਆਣੇ ਵਾਲੇ।
ਆ ਇੱਥੇ
ਮਾਰਕੀਟ ਪ੍ਰਧਾਨ ਵੀਰੂ ਵਾਲਾ ਲੱਖਾ ਸ਼ਰਮਾ ਝੋਲ ਰੋਈ ਤੇ ਸਾਡਾ ਬਲਜਿੰਦਰ ਵੀਰੂ ਵਾਲਾ, ਇਹਨਾਂ ਭਰਾਵਾਂ ਦੀ ਬਹੁਤ ਵੱਡੀ ਸਪੋਰਟ ਹੈ। ਲਓ ਸਾਹਮਣੇ ਨੌਜਵਾਨ ਗੱਭਰੂ ਕਰਨ ਘੜਸਾਣੇ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦੇ ਨੇ। ਵਾਧਾ ਚਾਰ ਨੇ ਆਏ ਰਣਜੀਤ ਖੇਡ ਮੈਦਾਨ ਦੇ ਵਿੱਚ ਵੀਰੂ ਵਾਲੇ ਪਿੰਡ ਦਾ ਗੱਭਰੂ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦਾ ਹੋਇਆ। ਲਓ ਵੱਜੀ ਹੋਈ ਕੈਂਚੀ ਹੈ, ਹੰਦੇ ਦੂਰ ਹੈ, ਆ ਫੜਿਆ ਹੋਇਆ ਗੋਟਾ ਤੇ ਨੰਬਰ ਵੇਖਾਂਗੇ ਵੀ ਇਸ ਸਮੇਂ ਕਿਹੜੀ ਟੀਮ ਦਾ।
ਲਓ ਸਾਹਮਣੇ ਆਓ ਤਾੜੀਆਂ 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 ਜ਼ੋਰਦਾਰ ਮਾਰਦੇ ਮੇਰੇ ਪੰਜਾਬੀ ਵੀਰਿਓ।
ਤਾੜੀਆਂ ਜ਼ੋਰਦਾਰ
ਇਧਰਲੇ ਪਾਸੇ ਆ ਕਰੇ ਸੇਵਕ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਰਾਜਸਥਾਨ ਦੇ ਚਾਰ ਜਾਫੀ ਐਨ ਕਰੇ ਤਿਆਰ ਹੈ, ਹਿੰਦੁਸਤਾਨ ਦੀ ਵੱਡੀ ਸਟੇਟ ਹੈ, ਪਰ ਸਾਹਮਣੇ ਆਹ ਬੱਲੇ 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 ਰਾਜਸਥਾਨ ਢਾਹ ਕੇ
ਫੇਰ ਵਾਲੀਆਂ ਨੌਜਵਾਨ ਅਲੀ ਕਮਰੇ ਹਰਵਿੰਦਰ ਦੇ ਨਾਲ ਇਹ ਮੁੰਡੇ ਦਾ ਭਾਈਆਂ ਤੋਂ ਵੱਧ ਪਿਆਰ ਹੈ। ਆਉਣ ਵਾਲੀ ਕਹਿੰਦੇ ਸਤਾਈ ਤੇ ਅਠਾਈ ਫਰਵਰੀ ਜਿਹੜੀ ਹੈ ਉਹ ਅਲੀ ਜ਼ਿਲ੍ਹਾ ਪੱਧਰ ਉੱਪਰ ਦੇ ਨਰੋਲ ਮੈਚ ਹੋਣਗੇ। ਇੱਕੀ ਹਜ਼ਾਰ ਪੰਦਰਾਂ ਦੇ ਬੈਸਟਾਂ ਨੂੰ ਇਕਵੰਜਾ ਇਕਵੰਜਾ ਸੌ। ਲਓ ਸਾਹਮਣੇ ਜੰਜੂਆ ਤੇ ਜਾਮਾ
ਲਈ ਕਹਿੰਦੇ ਗੱਭਰੂ ਫੇਰ ਕਰੇ ਤਿਆਰ ਬਰ ਤਿਆਰ ਹੈ। ਉਧਰਲੇ ਪਾਸੇ ਓਵਰਸੀਜ਼ ਵੀਰਾ ਪਲਾਈਮਰ ਵਾਲੇ ਭਰਾਵਾਂ ਦਾ ਵੀ ਵਿਸ਼ੇਸ਼ ਤੌਰ ਤੇ ਜਿਹੜਾ ਕਰੇ ਧੰਨਵਾਦ ਕੀਤਾ ਜਾ ਰਿਹਾ ਹੈ, ਜੋ ਅੱਜ ਦੇ ਮੇਲੇ ਦੇ ਕਿਹੜੇ ਗੋਲਡਨ ਸਪਾਂਸਰ ਹੈ। ਉਧਰ ਕੰਚਾ ਕਟਾਰੀਆ ਦੀ ਵੀ ਅੱਜ ਦੇ ਮੈਚਾਂ ਦਾ ਆਨੰਦ ਮਾਣ ਰਹੇ ਹੈ। ਇਧਰਲੇ ਪਾਸੇ ਮੁਕਾਬਲਾ ਸਿਰੇ ਦਾ। ਆਓ
ਨੇ ਭਾਰਤੀ ਹੈ, ਚਾਰ ਜਾਫੀ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਵਿੱਚੋਂ ਕੌਣ ਡੋਗਰ ਭਿੱਖੀ ਜਿੱਥੇ ਆਵਾਜ਼ ਸੁਣਦਾ ਉਹ ਗਰਾਊਂਡ ਦੇ ਵਿੱਚ ਪਹੁੰਚ ਜਾਵੇ। ਡੋਗਰ ਭਿੱਖੀ ਵਾਲਾ ਜਿੱਥੇ ਆਵਾਜ਼ ਸੁਣਦਾ ਗਰਾਊਂਡ ਦੇ ਵਿੱਚ ਆ ਜਾਏ ਭਰਾ ਸਾਡਾ। ਔਰ ਜਾਮੇ ਦੀ ਰੇਡ ਪੈ ਰਹੀ ਹੈ, ਚਾਰ ਜਾਫੀ ਤਿਆਰ ਬਰ ਤਿਆਰ ਨੇ। ਰਣਜੀਤ ਵੀਰੂ ਵਾਲਾ ਇਹਦਾ ਜਾਮਾ ਤੇ ਰਣਜੀਤ ਹਰਜੀ ਪਾਸੇ ਹੁੰਦੀ ਬੱਲੇ ਬੱਲੇ। ਆਓ ਸਾਹਮਣੇ
ਸਬੜੇ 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 ਜਿਹੜਾ ਕਹਿੰਦੇ ਡੁਰਦਾ ਆਇਆ ਕੀਤੇ ਆ। ਆਹ ਕਰੇ ਕੁਲਵੀਰ ਬੋੜਾ ਵਾਲੀ ਹੈ ਖੇਡ ਮੈਦਾਨ ਵਿੱਚ ਇਸ ਵੇਲੇ ਜਿਹੜਾ ਕਹਿੰਦੇ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਪਰੇ ਬੋੜਾ ਵਾਲਾ ਵੀਰੋ ਕੇ ਕਰੇ ਪਛਵਾੜੇ ਦੀ ਗੱਲ ਚੱਲਦੀ ਹੈ। ਮੁੰਡਾ ਬੁਢਲਾਡੇ ਦੇ ਇਲਾਕੇ ਦਾ ਰੇਡ ਪਾਉਣ ਦੇ ਲਈ ਵਾਧਾ ਹੋਇਆ। ਉਧਰਲੇ ਪਾਸੇ ਆਹ ਮੁੰਡਾ ਹਨੂਮਾਨ ਗੜੀਆ, ਹਨੂਮਾਨ ਗੜੀਆ
ਕਰਨ ਘੜਸਾਣੇ ਵਾਲਾ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਉਧਰ ਰੋੜੀ ਦੀ ਟੀਮ ਦਾ ਤੇ ਸਰਦੂਲਗੜ੍ਹ ਦੀ ਟੀਮ ਨੂੰ ਮਾਨ ਸਨਮਾਨ ਦਿੱਤੇ ਜਾ ਰਹੇ ਹੈ। ਫਸਟ ਔਰ ਸੈਕੰਡ ਹੈ, ਸਰਦੂਲਗੜ੍ਹ ਫਸਟ ਹੈ ਤੇ ਰੋੜੀ ਦੀ ਟੀਮ ਸੈਕੰਡ ਹੈ। ਆਓ ਸਾਹਮਣੇ ਕਬੱਡੀ ਪੈ ਗਈ ਹੈ, ਉਧਰ ਜਾਫੀ ਚਾਰ ਹੈ। ਆ ਰਣਜੀਤ ਇਹ ਕਹਿੰਦੇ ਵੀ ਪਾਕੜ ਭਰਾ ਦਾ ਪਹਿਲਾਂ ਫਸ ਗਿਆ ਗੁਰੂ ਸਰੀਆ ਕਿ ਫਸ ਗਈ ਜਾਨ ਸ਼ਿਕੰਜੇ ਅੰਦਰ।
ਆਓ ਪਾਓ ਫਸ ਗਈ ਨੇ ਕੜਕੀ ਅੰਦਰ, ਕਿਉਂ ਵੇਲਾ ਵਿੱਚ ਕਹਿੰਦਾ ਸ਼ਾਮ ਹਮਰ ਇੱਥੋਂ ਭੱਜੇ ਫੇਰ ਤੈਨੂੰ ਮੈਂ ਮੰਨਾ। ਲਓ ਸੰਦਰੇ ਸੇਵਕ ਕਬੱਡੀ ਪਾਉਣ ਦੇ ਲਈ ਫੇਰ ਕਰੇ ਤਿਆਰ ਹੈ। ਚੌ ਜਾਫੀ ਐਨ ਕਰੇ ਬਾਜ ਵਰਗੇ ਅੱਖ ਖਰਾਰੀ ਦੀ ਆਹ ਟੱਕਣ ਦੀ ਕੋਸ਼ਿਸ਼ ਕਰਦਾ ਆਇਆ ਖੇਡ ਦੇ ਮੈਦਾਨ ਦੇ ਵਿੱਚ, ਪਰ ਅੰਕ ਕਹਿੰਦੇ
ਕਰਨ ਘੜਸਾਣੇ ਕਬੱਡੀ ਪਾ ਰਿਹਾ ਹੈ ਬਲਜਿੰਦਰ ਸਿੰਘ ਜੀ ਬੀਰੂ ਵਾਲਾ। ਦੋ ਸੌ ਰੁਪਏ ਰਣਜੀਤ ਦੇ ਦੋ ਜੱਫਿਆਂ ਤੋਂ ਖੁਸ਼ ਹੋ ਕੇ ਪੁੱਜਦਾ ਕਰ ਗਏ ਤੇ ਬਹੁਤ ਵੱਡਾ ਮਾਣ ਇਹਨਾਂ ਪੰਜਾਬੀ ਬੋਲਾਂ ਲਈ ਬਲਜਿੰਦਰ ਭਰਾ ਵੱਲੋਂ ਆਇਆ। ਆਓ ਸਾਹਮਣੇ ਕਬੱਡੀ ਕਰਨ ਘੜਸਾਣੇ ਵਾਲੇ ਨੇ ਪਾਤੀ ਹੈ। ਉਹਨਾਂ ਦੇ ਪਾਸੇ ਚਾਰ ਜਾਫੀ ਨੇ।
ਸੈਕਿੰਡ ਪ੍ਰਾਈਜ਼ ਵਾਲੀ ਟੀਮ ਉਹ ਓਵਰਸੀਜ਼ ਸਾਡੇ ਸਟੱਡੀ ਪਲਾਈਨਰਸ ਵਾਲੇ ਭਰਾ ਹੈ ਜਿਹੜੇ, ਉਹਨਾਂ ਵੱਲੋਂ ਸਨਮਾਨ ਜਿਹੜੇ ਰਹਿੰਦੇ ਆ, ਉਹ ਸੈਕਿੰਡ ਸਥਾਨ ਤੇ ਰਹਿਣ ਵਾਲੀ ਟੀਮ ਜਿਹੜੀ ਆ ਕੇ ਆਪਣਾ ਪ੍ਰਾਈਜ਼ ਲੈ ਜਾਵੇ, ਮੇਰੀ ਬੇਨਤੀ ਹੈ। ਪਰ ਭੋੜਾ ਵਾਲੀ ਆ।
ਰਾਜਸਥਾਨ ਵਾਲਾ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀ ਤਿਆਰ ਨੇ, ਵੀਰੂ ਵਾਲਾ ਗੁਣਾ ਪਿੰਡ ਹੈ, ਇੱਕ ਪਾਸੇ ਜੰਜੂਆ ਨਾਲ ਸੁਖਦੀਪ ਹੈ, ਨਾਲ ਜੰਜੂਆ ਜੰਜੂਆ
ਜੰਡੂਆ ਜੰਡੂਆ ਮੋੜ ਵਾਲੀ ਆ, ਰੇਡ ਪਾਉਂਦੇ ਨਾ, ਜਿਹੜਾ ਸਰਾਈ ਗੱਡੇ ਦੀ ਲੀਹ ਛੱਡੇ, ਕਹਿਣਾ ਕਰੇ ਉਸਤਾਦਾਂ ਨਾ ਮੋੜੀਏ ਨਾ, ਭਾਵੇਂ ਵਿੱਚ ਖਰਾਬ ਦੇ ਪੀ ਛੱਡੇ, ਉਹ ਮੱਲ ਨੇ ਖੜ ਚ ਕਿੱਥੋਂ ਜਿੱਤਣਾ ਜਿਹੜਾ ਕੱਢੇ
ਪੈਰਾਂ ਨੂੰ ਧੋ ਕੇ ਪੀ ਛੱਡੇ। ਮਿਹਰ ਦੇਨਾ ਜੀ ਉਸਤਾਦਾਂ ਦੇ ਹੋਰ ਦਰਸ਼ਨ ਤਾਂ ਪੈਰਾਂ ਨੂੰ ਧੋ ਕੇ ਪੀ ਛੱਡੇ। ਲਓ ਸਾਹਮਣੇ ਨੌਜਵਾਨ ਰਿੰਪੀ ਯਾਲਕੀ ਵਾਲਾ ਜਾਮਾ ਰਣਜੀਤ, ਉਹ ਮੁੰਡਾ ਕਹਿਰ ਕਰ ਗਿਆ ਅੱਜ ਤੇ ਬੀਰੂ ਵਾਲੀ ਟੀਮ ਨੇ ਨਹੀਂ, ਆਹ ਸਿਰਾ ਕਰ ਗਿਆ, ਆਹ ਮੁੰਡਾ ਬਾਂਦਰ ਪਰਿਵਾਰ ਦਾ ਕਰ ਗਿਆ। ਆਹ ਗੱਭਰੂਆ ਨਹੀਂ ਰੀਸਾਂ ਤੇਰੀਆਂ, ਲੱਗਦਾ ਹੋਇਆ ਜਫਾ।
ਵੀ ਉੱਪਰ ਕਬੱਡੀ ਦਾ ਦੂਜਾ ਪ੍ਰਾਈਜ਼ ਦਿੱਤਾ ਜਾ ਰਿਹਾ, ਬਹੁਤ ਵੱਡਾ ਧੰਨਵਾਦ ਜਿਹੜਾ ਕਹਿੰਦੇ ਕੀਤਾ ਜਾ ਰਿਹਾ ਹੈ। ਇਧਰਲੇ ਪਾਸੇ
ਕਬੱਡੀ ਖੇਡ ਮੈਦਾਨ ਦੇ ਵਿੱਚ
ਬਾਈ ਦੀ ਉਧਰ ਟੀਮਾਂ ਦੀਆਂ ਟਰੋਫੀਆਂ ਜਿਹੜੀਆਂ ਚੇਂਜ ਕਰਕੇ ਦਿੱਤੀਆਂ ਜਾ ਰਹੀਆਂ ਵੀਰ ਬਣੇ ਨੂੰ ਸੱਠ ਕਿਲੋ ਭਾਰ ਵਰਗ ਵਾਲੀਆਂ ਨੂੰ। ਇਧਰਲੇ ਪਾਸੇ ਰੇਡ ਪੈਂਦੀ ਆ ਮੰਗੇ ਬਾਈ ਕਰ ਗੱਲ ਮੁੰਡੇ ਦੇ।
ਸਾਡਾ ਚਰਨਾ ਵੀਰ ਹੈ, ਵੀਰੂ ਵਾਲੇ ਤੋਂ ਦੋ ਭਰਾ ਦੋ ਸੌ ਦਾ ਮਾਣ ਰਣਜੀਤ ਲਈ ਪੁੱਜਦਾ ਕਰ ਗਏ ਹੈ। ਲਓ ਸਾਹਮਣੇ ਕਰਨ ਘੜਸਾਣੇ ਵਾਲਾ ਨੰਬਰ।